ਗੱਜ ਕੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ ਸ਼ਹੀਦਾਂ ਨੂੰ।
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਪੰਜਵਾਂ ਨਿਸ਼ਾਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ, ਨਨਕਾਣਾ ਸਾਹਿਬ ਵਾਲੇ ਮੌਜੂਦਾ ਮੁਖੀ, ਦਾਸ ਸੇਵਾਦਾਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਜਥੇਦਾਰ ਮੁਕਤਸਰ ਸਾਹਿਬ ਜਸਵੰਤ ਸਿੰਘ।
ਹਾਂਜੀ।
ਦੇਖੋ ਜੀ, ਅਸੀਂ ਤੁਹਾਡੇ ਕੋਲ ਇਸ ਲਈ ਪਹੁੰਚੇ ਹਾਂ ਕਿ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਵੇਖ ਕੇ ਬੀਬੀ ਦੇ ਨਾਲ ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਉਹਦੇ ਲਈ ਅਸੀਂ ਵੀਡੀਓ ਅਪਲੋਡ ਕੀਤੀ ਹੋਈ ਸੀ, ਕਿਉਂਕਿ ਪੰਥ ਦੇ ਸਾਨੂੰ ਕਾਰਜ ਹੋਰ ਵੀ ਬਹੁਤ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹਦੇ 'ਚ ਅਸੀਂ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਸੀ ਕਿ ਜੇਕਰ ਉਹ ਸਹੀ ਆ, ਕਕਾਰਾਂ ਦੀ ਬੇਅਦਬੀ, ਉਹਦੇ ਤੇ ਐਕਸ਼ਨ ਲਿਆ ਜਾਵੇ ਤੇ ਉਹਦੇ ਤੇ ਧਾਰਾ ਲਾਈ ਜਾਵੇ।
ਹਾਂਜੀ। ਹਾਂਜੀ।
ਫਿਰ ਉਹਦੇ 'ਚੋਂ ਤੁਹਾਡੇ ਤੇ ਕੱਲ੍ਹ ਸਾਡੇ ਦਲ ਪੰਥ ਤੇ ਟਿੱਪਣੀ ਠਾਈ ਗਈ ਆ, ਠੀਕ ਆ। ਉਹ ਅਸੀਂ ਤੁਹਾਡੇ ਕੋਲੇ ਪੈਂਡਿੰਗ ਆਉਣਾ ਸੀ ਇਨਵੈਸਟੀਗੇਸ਼ਨ ਕਰਨ, ਕਿ ਤੁਸੀਂ ਵੀਡੀਓ ਦੇਖ ਕੇ ਸਾਨੂੰ ਚੇਤਾਵਨੀ ਦਿੱਤੀ ਆ ਕਿ ਇਕੱਲੇ ਬੈਠੇ ਗੱਲਾਂ ਮਾਰੀ ਜਾਂਦੇ ਆ। ਅੱਜ ਸਮੂਹ ਦਲ ਪੰਥ ਪਹੁੰਚਿਆ, ਹੋ ਸਕਦਾ ਅਸੀਂ ਇਦੂੰ ਵੱਧ ਆ ਜਾਈਏ, ਹੋ ਸਕਦਾ ਸਾਡੇ ਮਗਰ ਹੋਰ ਵੀ ਆਉਂਦੇ ਹੋਣ।
ਠੀਕ ਹੈ ਜੀ, ਠੀਕ।
ਉਸ ਦੇ ਲਈ ਅਸੀਂ ਤੁਹਾਡਾ ਸਪਸ਼ਟੀਕਰਨ ਲੈਣ ਆਏ ਆ ਵੀ ਉਹ ਬੀਬੀ ਦੇ ਨਾਲ ਕੁੱਟਮਾਰ ਹੋਈ ਆ, ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਹੋਈ ਆ ਜਾਂ ਨਹੀਂ?
ਹਾਂਜੀ। ਮੇਰੀ ਗੱਲ ਸੁਣੋ। ਮੇਰੀ ਗੱਲ ਸੁਣੋ।
ਸਾਹਮਣੇ।
ਹਾਂਜੀ, ਮੇਰੀ ਗੱਲ ਸੁਣੋ ਜੀ।
ਫੇਸ ਕਰ ਲਓ ਜੀ।
ਦਾਸ ਮੇਰਾ ਹਾਂਜੀ, ਮੇਰੇ ਮਤਲਬ ਫਾਦਰ ਸਾਹਿਬ ਵੀ ਅੰਮ੍ਰਿਤਧਾਰੀ ਹੈ, ਮੇਰੇ ਮਾਤਾ ਜੀ ਵੀ ਅੰਮ੍ਰਿਤਧਾਰੀ ਹੈ, ਮੇਰੀ ਸਿਸਟਰ ਇੱਥੇ ਰਹਿੰਦੀ ਹੈ, ਉਹ ਵੀ ਅੰਮ੍ਰਿਤਧਾਰੀ ਹੈ।
ਕੈਮਰੇ ਵੱਲ ਫੇਸ ਕਰ ਲਓ ਜੀ।
ਅਸੀਂ ਵੀ ਗੁਰੂ ਘਰ ਨੂੰ ਮੰਨਣ ਵਾਲੇ ਹਾਂ। ਫਿਰ ਮੈਂ ਪੜ੍ਹਿਆ ਲਿਖਿਆ ਹੈਗਾ, ਠੀਕ ਹੈ ਜੀ। ਮੇਰੇ ਬੇਟੀ ਵੀ ਹੈ, ਬੇਟੇ ਵੀ ਹੈ। ਵੀ ਤੁਸੀਂ ਇਹ ਦੇਖੋ ਵੀ ਇੱਕ ਸਰਪੰਚ ਹੋ ਕੇ ਵੀ ਕੋਈ ਵੀ ਮਤਲਬ ਇਹ ਗੱਲ ਕਰ ਸਕਦਾ ਜੀ? ਬਾਕੀ ਸਾਰਾ ਨਗਰ ਨਾਲ ਖੜਾ, ਅੰਮ੍ਰਿਤਧਾਰੀ ਬੰਦੇ ਵੀ ਸੀ ਨਾਲ। ਇੱਕ ਮਿੰਟ। ਵੀ ਅੰਮ੍ਰਿਤਧਾਰੀ ਮਤਲਬ ਬੀਬੀ ਹੈ ਮੇਰੀ।
ਇੱਕ ਮਿੰਟ। ਹਾਂ, ਪੱਤਰਕਾਰ ਹਜੇ ਵੀ ਧੱਕੇ ਮਾਰਦੇ ਆ, ਹਜੇ ਵੀ ਧੱਕੇ ਮਾਰਦੇ ਫਿਰ।
ਸਾਡੀ ਇਹ ਪੱਤਰਕਾਰ
ਧੱਕੇ ਮਾਰਦੇ ਆ।
ਨਹੀਂ, ਨਹੀਂ, ਨਹੀਂ।
ਚਲੋ, ਕੋਈ ਨਹੀਂ, ਕੋਈ ਨਹੀਂ।
ਗੁੰਡਾਗਰਦੀ ਹੋ ਰਹੀ ਹੈ, ਘਰੇ ਸੱਦ ਕੇ ਪੱਤਰਕਾਰਾਂ ਨਾਲ ਗੁੰਡਾਗਰਦੀ ਹੋ ਰਹੀ ਹੈ।
ਸਾਡੇ ਸਾਹਮਣੇ
ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਪੱਤਰਕਾਰਾਂ ਨਾਲ ਧੱਕਾ
ਧੱਕਾਸ਼ਾਹੀ ਹੋਈ, ਅਸੀਂ
ਕੋਈ ਧੱਕਾ ਨਹੀਂ ਹੋਇਆ ਜੀ।
ਅਸੀਂ ਤੁਹਾਡੇ ਕੋਲ ਗੱਲ ਚੱਲ ਕੇ ਆਏ ਹਾਂ। ਜੇ ਕੰਮ ਵਿਗੜ ਗਿਆ, ਤੁਹਾਡੇ ਕੋਲ ਕਿ ਪ੍ਰਸ਼ਾਸਨ ਤੋਂ ਸੰਭਾਲਿਆ ਨਹੀਂ ਜਾਣਾ। ਅੱਜ ਮੌਜੂਦਾ ਸਰਪੰਚ ਦੇ ਘਰ ਆਏ ਆ। ਜੇ ਸਾਡੀ ਮੌਜੂਦਗੀ ਵਿੱਚ ਕੋਈ ਪੱਤਰਕਾਰ ਨਾਲ ਧੱਕੇ ਮੁੱਕੀ ਕਰਦਾ ਜਾਂ ਕੋਈ ਪਿੰਡ ਦੀ ਸੰਗਤ ਨਾਲ ਕਰਦਾ, ਅਸੀਂ ਉਸ ਨੂੰ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਸਾਡੇ ਕੋਲ ਅਸੀਂ ਦਲ ਪੰਥ ਨਿਮਰਤਾ ਸਹਿਤ ਸਰਪੰਚ ਦੇ ਘਰ ਪਹੁੰਚਿਆ। ਜੇ ਸਾਡੀ ਨਹੀਂ ਇੱਜ਼ਤ ਸਰਪੰਚ ਕਰ ਸਕਦਾ, ਫਿਰ ਅਸੀਂ ਪਿੰਡ ਦੀ ਸੰਗਤ ਵੀ ਨਹੀਂ ਚਾਹੁੰਦੇ ਵੀ ਕਰਦਾ ਹੋਵੇ।
ਬਾਬਾ ਜਿਹੜਾ ਐਲੀਗੇਸ਼ਨ ਹੈ ਕੱਲੇ ਮੈਂ ਕੋਈ
ਕੱਲੇ
ਸਰਪੰਚ ਦਾ ਆਪਦਾ ਸਪਸ਼ਟੀਕਰਨ ਦੇ ਦਿਓ।
ਤੁਹਾਨੂੰ ਗੁਰੂ ਫਤਿਹ ਬੁਲਾਈ ਹੈ।
ਚਲੋ ਅੱਗੇ ਦੱਸੋ ਜੀ, ਉਹ ਜਿਹੜੇ ਤੁਸੀਂ ਗੱਲ ਕਹਿੰਦੇ।
ਅੱਛਾ, ਮਤਲਬ ਵੀ ਸਾਰੀ ਪੰਚਾਇਤ ਨਾਲ ਆ ਜੀ, ਕੋਈ ਬੀਬੀ ਨੂੰ ਧੱਕਾ ਨਹੀਂ ਮਾਰਿਆ ਗਿਆ। ਮੇਰੇ ਉਹ ਮੈਥੋਂ 10 ਸਾਲ ਵੱਡੇ ਆ, ਸਾਡਾ ਹੀ ਭਾਈਚਾਰਾ, ਮੈਂ ਵੀ ਮਿਸਤਰੀਆਂ ਦਾ ਮੁੰਡਾ, ਰਾਮਗੜ੍ਹੀਏ ਸਿੱਖ ਆ ਅਸੀਂ ਜੀ। ਤੇ ਮੇਰੀ ਨੂੰਹ ਲੱਗਦੀ ਹੈ ਜੀ ਉਹ, ਮੈਂ ਬੇਟਾ ਕਹਿ ਕੇ ਉਹਨੂੰ ਇਹ ਗੱਲ ਕਹੀ ਆ, ਮੈਂ ਕਿਹਾ ਬੇਟੇ ਵੇਖ, ਅਸੀਂ ਨਾ ਤਾਂ ਕੋਈ ਇੱਥੇ ਇਹਨੂੰ ਤੇਰਾ ਬਾਣ ਨੂੰ ਅਸੀਂ ਕਬਜ਼ਾ ਕਰ ਰਹੇ ਹਾਂ, ਅਸੀਂ ਕੱਲੀਆਂ ਨਿਸ਼ਾਨਦੇਹੀਆਂ ਕਰਕੇ ਬੁਰਜੀਆਂ ਲਾ ਰਹੇ ਹਾਂ। ਤੁਹਾਨੂੰ ਮਹੀਨੇ 20 ਦਿਨ ਦਾ ਟਾਈਮ ਹੈ, ਅਗਰ ਜੇ ਤੁਹਾਨੂੰ ਕੋਈ ਇਹ ਗੱਲ ਲੱਗੂਗੀ ਵੀ ਇਹ ਗਲਤ ਹੈ ਤੇ ਸਾਰੇ ਪਿੰਡ ਦੀਆਂ ਜੀ ਅਸੀਂ ਪੰਜ ਛੇ ਰਾਹ ਕਰਾਏ ਆ, ਮੇਰੇ ਤੇ ਪਿੰਡ ਐਲੀਗੇਸ਼ਨਾਂ ਲਾਊਗਾ ਜੀ ਫਿਰ ਇਹ।
ਬਾਕੀ ਕਿਤੇ ਠੱਡੇ ਦਾ ਰੌਲਾ ਕੋਈ?
ਹੈ ਜੀ?
ਬਾਕੀ ਕਿਤੇ ਰੌਲਾ ਹੈਗਾ?
ਨਹੀਂ ਜੀ, ਕੱਲ ਕਿਤੇ ਕਿਸੇ ਅਸੀਂ ਪੰਜ ਰਾਹ ਮਿਣੇ ਆ, ਸਾਰੀਆਂ ਸਾਡੀਆਂ ਸ਼ਾਮਲਾਟਾਂ ਮਿਣੀਆਂ, ਸਾਡੀ ਸਾਰਾ ਨਗਰ ਖੜਾ ਹੈ ਜੀ, ਕਿਤੇ ਵੀ ਕੋਈ ਰੌਲਾ ਨਹੀਂ। ਕੱਲਾ ਬੀਬੀ ਨੂੰ ਡਾਊਟ ਹੈ, ਜਿਹੜਾ ਇਹ ਕਹਿੰਦੇ ਆ ਵੀ ਸਾਡਾ ਘਰ ਧੱਕਣ ਦੇ ਮਾਰੇ ਇਹ ਕਰ ਰਹੇ ਆ ਇਹਨੂੰ। ਉਹ ਮਤਲਬ ਜੀ ਜੇ ਮੈਂ ਇਹਨਾਂ ਦਾ ਘਰ ਧੱਕੂੰਗਾ ਤੇ ਮੇਰੇ ਵੀ ਕਿਤੇ ਹੋਰ ਸਾਡੀ ਪੰਚਾਇਤੀ ਜ਼ਮੀਨ ਵੀ ਧੱਕੀ ਜਾਊਗੀ, ਜਾਂ ਜਿਹੜੀਆਂ ਹੁਣ ਸਾਡੇ ਪਿੰਡ 'ਚ ਇਦੋਂ 3 ਸਾਲ ਪਹਿਲਾਂ ਮਿਣਤੀਆਂ ਹੋ ਗਈਆਂ ਜੀ, ਉਹਨਾਂ ਸਾਰੀਆਂ ਮਿਣਤੀਆਂ ਦੇ ਨਾਲ A to Z Kanungo ਸਾਹਿਬ ਜਿੱਥੇ ਪੁਰਾਣੀਆਂ ਮਿਣਤੀਆਂ ਜਾਂਦੀਆਂ ਉੱਥੇ ਜਾ ਕੇ ਉਵੇਂ ਠੱਡੇ ਨਾਲ ਠੱਡਾ ਮੇਲ ਹੋਇਆ, ਹਰ ਇੱਕ ਥਾਂ ਤੇ ਨਿਕਲਦਾ ਹੈ। ਇਹ ਕੰਪਿਊਟਰ ਮਿਣਤੀ ਹੈ ਜੀ, ਕੋਈ ਆਪਣੀ ਜਰੀਬਾਂ ਵਾਲੀ ਮਿਣਤੀ ਤਾਂ ਹੈ ਨਹੀਂ। ਫਿਰ ਬਾਕੀ ਅਸੀਂ ਬੇਨਤੀ ਕੀਤੀ ਸੀ ਬੀਬੀ ਨੂੰ, ਮੈਂ ਕਿਹਾ ਵੇਖ ਬੇਟੇ ਸੁਖਜੀਤ ਹੈ, ਮੈਂ ਤੁਸੀਂ ਨਾ ਜੇ ਤੁਹਾਨੂੰ ਡਾਊਟ ਹੈ, ਠੀਕ ਹੈ, ਆਪਣਾ ਮਤਲਬ ਤੁਸੀਂ ਮਿਣਤੀ ਕਰਾ ਲਓ, ਜੇ ਉਦੋਂ ਬੁਰਜੀ ਆਪਾਂ ਇੱਧਰ ਕਰ ਦਿਆਂਗੇ। ਆਹੀ ਗੱਲ ਹੋਈ ਹੈ ਜੀ, ਕੋਈ ਧੱਕਾ ਨਹੀਂ ਮਾਰਿਆ ਜੀ ਕੋਈ।
ਦੁਬਾਰੇ ਕਰਾ ਲੈਂਦੇ।
ਇਹ ਨਾ ਸਰਪੰਚ ਸਾਹਿਬ, ਜਿਹੜਾ ਤੁਸੀਂ ਆਹ ਪਿਆਰ ਨਾਲ ਬੋਲਦੇ ਹੋ ਨਾ, ਇਹ ਅਸੀਂ ਮੋਬਾਈਲ 'ਚ ਵੀ ਵੇਖਿਆ।
ਹਾਂਜੀ। ਹਾਂਜੀ। ਹਾਂਜੀ।
ਇਹ ਜਿਹੜਾ ਤੁਸੀਂ ਫੌਜਾਂ ਨੂੰ ਕਿਹਾ ਨਾ ਵੀ ਪੈਸੇ ਲੈਂਦੀਆਂ ਤੇ ਫੇਰ ਆਉਣਾ, ਸਪਸ਼ਟੀਕਰਨ ਰੱਖ ਉਹ ਗੱਲ ਕਰ
ਨਹੀਂ ਜੀ, ਨਹੀਂ, ਜੇ ਤੁਸੀਂ ਜੇ ਮੇਰੇ ਮੂੰਹ ਚੋਂ
ਜੀ, ਇਹ ਪੈਸੇ ਲੈ ਕੇ ਆਉਂਦੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਵੀ ਉਹਨਾਂ ਨੂੰ ਵੀ ਇੱਥੇ ਸੱਦਿਆ ਜਾਵੇ।
ਮੇਰੀ ਗੱਲ ਸੁਣੋ ਜੀ, ਬਾਬਾ ਜੀ ਮੇਰੀ ਗੱਲ ਸੁਣੋ।
ਹੁਣ ਆਪਾਂ ਉਹ ਨਾ ਕਰੀਏ।
ਨਹੀਂ ਜੀ,
ਜਿਹੜੀ ਆਪਾਂ ਪਹਿਲਾਂ ਕੰਮ ਕਰਨ ਵਾਲਾ ਨਾ, ਮਿਣਤੀ ਦੁਬਾਰੇ ਕਰਾਓ।
ਉਹ ਪਤਾ ਕੀ, ਉਹ ਇੱਕ ਵੱਖਰਾ ਮੈਟਰ ਆ ਜਿਹੜਾ ਦਲ ਪਤਾ ਕੀ ਹੈ ਜੀ, ਦਲ ਪੰਥ ਤੇ ਜਿਹੜਾ ਐਲੀਗੇਸ਼ਨ ਉੱਠਿਆ
ਵੱਖਰੇ ਤਾਂ ਫਿਰ ਦੋ ਤਿੰਨ ਹੋ ਗਏ ਨਾ। ਬਾਬਾ ਜੀ ਉਹਦੀ ਵੀ ਦਰਖਾਸਤ ਦੇ ਦਿਓ।
ਨਹੀਂ, ਦਰਖਾਸਤ ਅਸੀਂ ਖੁਦ ਲਵਾਂਗੇ। ਦਰਖਾਸਤ
ਉਹਦੀ ਰਿਕਾਰਡ ਲੈਣਾ ਜੀ।
ਮੇਰੀ ਗੱਲ ਸੁਣੋ ਜੀ, ਜੇ ਉਹਦਾ ਕੋਈ ਉਹ ਆ ਗਿਆ, ਪਰਚਾ ਕਰਾਉਣਾ ਮੇਰੇ ਤੇ ਪਰਚਾ ਕੱਟਿਆ ਜਾਊਗਾ ਜੀ।
ਉਹਦੀ ਰਿਕਾਰਡ ਲੈਣਾ, ਕਾਰਵਾਈ ਕਾਰਵਾਈ ਹੋਊਗੀ ਜਿਹੜੀ
ਉਹ ਬੀਬੀ ਦੀਆਂ ਪੱਸਲੀਆਂ 7 ਅਗਸਤ 24 ਨੂੰ ਅਸੀਂ ਹਸਪਤਾਲ 'ਚ ਪਤਾ ਵੀ ਲੈ ਕੇ ਆਏ ਹਾਂ। ਪਿਛਲੇ ਸਾਲ ਐਕਸੀਡੈਂਟ ਹੋਇਆ, ਉਦੋਂ ਟੁੱਟੀਆਂ ਹੋਈਆਂ।
ਚਲੋ ਜੀ, ਉਹ ਅਸੀਂ ਆਪੇ ਪਤਾ
ਹਾਂ, ਉਹ
ਪੁਲਿਸ ਦਾ ਕੰਮ ਆ,
ਪੁਲਿਸ ਤੇ ਡਾਕਟਰ ਦਾ ਕੰਮ।
ਸਰਪੰਚ ਆਪੇ ਪਿੰਡ ਵਾਲੇ ਨਹੀਂ, ਸਰਪੰਚ ਨੂੰ ਅਸਤੀਫਾ ਦੁਬਾਰੇ ਮਿਣਤੀ ਕਰਾਈ ਹੈ, ਗਲਤ ਨਿਕਲਿਆ ਸਾਰਾ ਪਿੰਡ ਕਰਾ ਲੈ, ਮੈਨੂੰ ਕਾਹਦਾ ਇਤਰਾਜ਼ ਆ ਜੀ? ਜੇ ਦੁਬਾਰੇ ਮਿਣਤੀ ਕਰਾਉਂਦਾ ਕੋਈ ਇਤਰਾਜ਼, ਜੇ ਮੇਰੇ ਕੋਈ ਵੀ ਮੇਰੇ ਤੇ ਐਕਸ਼ਨ ਆਉਂਦਾ, ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਉਹਦੀ ਵੀ ਇਨਕੁਆਇਰੀ ਲਵਾ ਲਓ ਜੀ ਕੋਈ, ਉਹਦੀ ਵੀ।
ਜਿਹਨੇ ਗਲਤੀ ਕੀਤੀ ਹੈ, ਗਲਤੀ ਮੰਨ ਲਈ, ਉਹ ਤਾਂ ਗਲਤੀ ਮੰਨ ਲਿਆ ਸਾਥੋਂ, ਹੋਰ ਆਪਣਾ ਕੋਈ ਮਸਲਾ ਨਹੀਂ। ਆਪਣਾ ਖੜਿਆ ਸਾਡਾ ਕੋਈ ਉਹ ਗੱਲ ਹੁੰਦੀ ਹੈ
ਮੇਰਾ ਇੱਕ ਵੀ ਅਮਰੀਕ ਸਿੰਘ ਮੈਂਬਰ ਦੇ, ਉਹ ਫਿਰ ਅਮਰੀਕ ਸਿੰਘ ਮੈਂਬਰ
ਇਹਨਾਂ ਨੂੰ
ਮੈਂ ਕਿਹਾ ਪੰਚਾਇਤ ਮੈਂਬਰ ਹੀ ਆ ਵੀ ਮੈਂ ਸਰਪੰਚ ਮੈਂਬਰ ਤਾਂ ਹੈਗਾ ਜੀ।
ਸਾਡਾ ਖਤਮ।
ਸਰਪੰਚ ਇਹਨਾਂ ਦੀ
ਨਹੀਂ, ਮੇਰੀ ਹਾਜ਼ਰੀ ਚ ਹੈ ਨਹੀਂ। ਮੈਂ ਕੱਲ
ਉਹਨਾਂ ਦੀ ਵਾਈਫ ਨੇ ਪਾਇਆ ਵੀ ਮੈਂ ਸਰਪੰਚ।
ਸਾਰੇ।
ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਇੱਥੇ ਬੁਲਾਇਆ ਜਾਵੇ ਤੇ ਉਹ ਬੰਦੇ ਨੂੰ ਵੀ ਬੁਲਾਇਆ ਜਾਵੇ ਕਿ ਉਹ ਸਰਪੰਚ ਮੈਂਬਰ ਆ ਕਿ ਕੌਣ ਆ ਜਿਹੜਾ ਕਹਿੰਦਾ ਸੀ ਵੀ ਮਹਾਂਪੁਰਖ ਪੈਸਾ ਲੈ ਕੇ ਕੰਮ ਉਹਨਾਂ ਨੂੰ ਵੀ ਕਿਹਾ ਵੀ ਇੱਥੇ
ਫੌਜਾਂ ਨੂੰ ਉਹਨਾਂ ਨੇ ਕਿਹਾ,
ਸਾਡੇ ਤੇ ਐਲੀਗੇਸ਼ਨ ਲਾਈ ਆ।
ਮੇਰੀ ਗੱਲ ਸੁਣੋ ਜੀ, ਮੇਰੀ ਵਾਈਫ ਦਾ ਹਾਰਟ ਦਾ ਆਪਰੇਟ ਹੋਇਆ ਵਾ। ਜੇ ਉਹਨਾਂ ਨੂੰ ਮਤਲਬ ਇੰਨੇ ਬੰਦਿਆਂ 'ਚ ਨਹੀਂ ਬੋਲ ਸਕਦੇਗੇ।
ਦੇਖੋ ਇਹ ਬਾਬਾ ਜੀ,
ਕੱਲ ਵੀ ਮਾੜਾ ਮੋਟਾ ਬੋਲੇ, ਨਹੀਂ ਬੋਲ ਸਕਦੇ।
ਹਾਰਟ ਦੀ ਉਹਨੂੰ ਹਾਰਟ ਦੀ ਪ੍ਰੋਬਲਮ ਫੌਜਾਂ ਵੇਖ ਕੇ ਹੋ ਗਈ ਆ ਕਿ ਪਹਿਲਾਂ ਸੀ?
ਆਪਾਂ ਗੱਲ ਮੁਕਾਉਣੇ।
ਪਹਿਲਾਂ ਜੀ ਆਪਰੇਟ ਹੋਇਆ ਵਾ ਹਾਰਟ ਦਾ।
ਫਿਰ ਉਹ ਸੋਸ਼ਲ ਮੀਡੀਆ ਤੇ ਜਿਹੜੀ ਬੋਲ ਰਹੀ ਸੀ, ਉਹ ਸਾਨੂੰ ਲੱਗ ਹੀ ਨਹੀਂ ਰਿਹਾ ਵੀ ਕੋਈ ਹਾਰਟ ਦੀ ਪ੍ਰੋਬਲਮ। ਕਹੀ ਆ ਵੀ ਜਥੇਦਾਰ ਮਹਾਂਕਾਲ ਕੱਲਾ ਬੋਲੀ ਜਾਂਦਾ। ਠੀਕ ਹੈ, ਇਹ ਪੁਆਇੰਟ ਦਿੱਤਾ ਸੀ ਨਾ। ਅੱਜ ਤੁਸੀਂ ਇਹ ਬਿਆਨ ਦਿੱਤਾ ਵੀ ਸਰਪੰਚ ਦੇ ਨਾਲ ਨਹੀਂ ਹੁੰਦੇ। ਮੈਂ ਉਸ ਟਾਈਮ ਆਪਦੇ ਕੋਈ ਨਿੱਜੀ ਮਸਲੇ 'ਚ ਸੀਗਾ ਤੇ ਪੱਤਰਕਾਰਾਂ ਨੇ ਮੇਰੇ ਤੋਂ ਇੰਟਰਵਿਊ ਲਈ ਆ। ਅੱਜ ਮੈਂ ਦਲ ਪੰਥ ਸਮੇਤ ਤੁਹਾਡੇ ਘਰ ਪਹੁੰਚਾ।
ਪੰਜ ਮਹਾਂਕਾਲ ਆਏ।
ਇਹ ਇਸ ਦਾ ਜਵਾਬ ਦੇਣ ਪੰਜ ਮਹਾਂਕਾਲ ਬਾਬਾ ਫਤਿਹ ਸਿੰਘ ਦੀ ਫੌਜ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਲਾਡਲੀ ਫੌਜ ਪਹੁੰਚੀ ਆ ਕਿ ਜਿਹੜੇ ਤੇ ਸਾਡੇ ਤੇ ਐਲੀਗੇਸ਼ਨ ਠਾਇਆ ਸੀ ਕਿ ਨਿਹੰਗ ਬੈਠੇ ਬੋਲੀ ਜਾਂਦੇ ਆ। ਅੱਜ ਉਹ ਨਿਹੰਗ ਸਿੰਘ ਆਏ ਆ, ਪਰ ਅਸੀਂ ਲੇਟ ਆਉਣਾ ਸੀ, ਸਾਨੂੰ ਉਹ ਤੁਹਾਡੀ ਵੀਡੀਓ ਕਰਕੇ ਐਮਰਜੈਂਟਲੀ ਪਹੁੰਚਣਾ ਪਿਆ। ਠੀਕ ਹੈ, ਉਸ ਮਸਲੇ 'ਚ ਆਏ ਆ ਤੇ ਸਾਡੇ ਕੋਲ ਉਸ ਚੀਜ਼ ਦਾ ਸਾਨੂੰ ਜਵਾਬ ਚਾਹੀਦਾ ਜਿਹੜੇ ਉਹ ਤੁਹਾਡੇ ਬੋਲੇ ਆ।
ਜੇਕਰ ਮੈਂਬਰ ਹੀ ਨਹੀਂ ਨਾਲ ਤਾਂ ਫਿਰ ਅਸਤੀਫਾ ਦਿਓ ਤੁਸੀਂ।
ਫਿਰ ਤੁਸੀਂ ਫਿਰ ਸਰਪੰਚ ਅਸੀਂ ਜਥੇਦਾਰ ਹਾਂ, ਤੁਹਾਨੂੰ ਜਥੇਦਾਰੀ ਵਿਖਾ ਦਿੱਤੀ।
ਹੋਰ ਪੰਚਾਇਤ ਬਣਾਓ,
ਉਹਦਾ ਜੀ ਸਾਥੋਂ ਪ੍ਰਸ਼ਾਸਨ ਜੇ ਲਊਗਾ ਤਾਂ ਅਸੀਂ ਦੇਵਾਂਗੇ। ਜੇ
ਪ੍ਰਸ਼ਾਸਨ ਕੋ ਲਊਗਾ ਜੀ, ਪਿੰਡ ਲਊਗਾ ਜੀ।
ਦੇ ਦਿਆਂਗੇ। ਮੰਗੇ ਹੀ ਪ੍ਰਸ਼ਾਸਨ ਉਹ ਸਾਡਾ ਪਿੰਡ ਦਾ
ਲਊਗਾ, ਪ੍ਰਸ਼ਾਸਨ ਕੋ ਲਊਗਾ।
ਮੇਰੀ ਗੱਲ ਸੁਣੋ, ਉਹਦੇ ਵਿੱਚ ਕੀ ਸਪਸ਼ਟੀਕਰਨ ਦਿਓਗੇ ਵੀ ਮੈਂ ਨਹੀਂ ਕੀਤੀ? ਕੀ ਤੂੰ ਸਬੂਤ ਕੀ
ਜੋ ਮਰਜ਼ੀ, ਜਾਂ ਤਾਂ ਉਹ ਬੀਬੀ ਆਪਦੇ ਪੋਤੇ ਨੂੰ ਤੇ ਪੁੱਤ ਨੂੰ ਲੈ ਕੇ ਗੁਰੂ ਘਰ ਚੜ੍ਹ ਜੇ।
ਨਾ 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 ਨਾ, ਗੁਰੂ ਘਰ ਦੀਆਂ ਨਾ ਗੱਲਾਂ ਕਰੋ।
ਤੇ ਜਾਂ ਅਸੀਂ ਚੜ੍ਹਦੇ ਆ, ਮੇਰੇ ਨਾਲ ਪਿੰਡ ਚੜ੍ਹਦਾ ਜੀ, ਜਾਂ ਉਹ ਪੰਜ ਬੰਦੇ ਦੇਣ, ਮੈਂ ਸਾਰਾ ਪਿੰਡ ਚੜ੍ਹਾ ਦੇਣਾ ਗੁਰੂ ਘਰ। ਜੇ ਜਿੰਨੇ ਜਿੰਨੇ ਬੰਦੇ 20-25 ਤੋਂ ਉੱਤੇ ਬੰਦੇ ਸੀਗੇ, ਅਸੀਂ ਸਾਰੇ ਬੰਦੇ ਗੁਰੂ ਘਰ ਜਾ ਕੇ ਸਹੁੰ ਪਾ ਦਿੰਦੇ ਹਾਂ, ਜੇ ਉਹਨੂੰ ਬੀਬੀ ਨੂੰ ਹੱਥ ਵੀ ਲਾਇਆ ਹੋਵੇ।
ਤੁਸੀਂ ਸਹੁੰ ਖਾਣੇ ਵਾਸਤੇ ਯਕੀਨ ਕਰਦੇ ਹੋ? ਜੇ ਮਹਾਰਾਜ ਦੇ 52 ਹੁਕਮਾਂ ਨੂੰ ਮੰਨਦੇ ਹੋ ਤਾਂ ਸਹੁੰ ਖਾਣ ਵਾਲੇ ਤੇ ਯਕੀਨ ਹੀ ਨਹੀਂ।
ਹਾਂ, ਮਹਾਰਾਜ ਨੇ ਕਿਹਾ ਵੀ ਸਹੁੰ।